ਅਰੇ ਹੁਣ
ਦੇਖੋ ਜੀ, snow ਪੈ ਰਹੀ ਹੈ ਹਲਕੀ ਹਲਕੀ। ਵਿੱਚ ਦੀ ਥੋੜੀ ਜਿਹੀ ਮੋਟੀ ਵੀ ਹੋ ਜਾਂਦੀ ਹੈ, ਫਿਰ ਫਿਰ ਬਰੀਕ ਹੋ ਜਾਂਦੀ ਹੈ।
ਠੰਡ ਦਾ ਅੱਗੇ ਤੋਂ ਤਿੰਨ ਪਾਏ ਕੀ?
ਡੈਮੋ ਕੀ ਆ ਰਿਹਾ? snow।
ਥੋਨੋ।
ਕੀ ਹੁੰਦਾ?
ਥੋਨੋ ਇਹ ਤਾਂ ਬੱਬਲ ਆ ਰਿਹਾ।
ਦੇਖ, ਮੋਟੀ ਹੋ ਗਈ ਹੋਰ ਵੀ ਸਨੀ।
ਕੀ ਹੋ ਗਿਆ?
ਬੋਲ ਨਾ ਇੱਕ ਮਿੰਟ ਫਿਰ।
ਬੱਬਲ ਆ ਰਿਹਾ।
ਉਹ ਕਾਰਾਂ ਦੇ ਆਲੇ ਦੁਆਲੇ ਸ਼ੇਪ ਬਣ ਰਹੀ ਹੈ snow ਦੀ, ਹੌਲੀ ਹੌਲੀ ਤੇਜ਼ ਹੋ ਰਹੀ ਹੈ।
ਮੈਂ ਉੱਪਰ ਥੋੜਾ ਉੱਪਰ।
ਹਾਂਜੀ, ਉਸ ਤੋਂ ਬਾਅਦ ਅਸੀਂ ਆ ਗਏ ਸੀ ਸ਼ੋਪਿੰਗ ਕਰਨ ਸੈਂਸਬਰੀ, ਘਰ ਦੀ grocry ਲੈਣ।
ਆਹ ਚੋਕਲੇਟਾਂ।
ਹਾਂਜੀ, ਹੁਣ ਬੱਚਿਆਂ ਦਾ ਹੋ ਗਿਆ ਸਕੂਲ ਦਾ ਟਾਈਮ। ਅਸੀਂ ਸੈਂਸਬਰੀ ਚੋਂ ਜਲਦੀ ਜਲਦੀ ਸ਼ੋਪਿੰਗ ਕਰਕੇ ਘਰੇ ਰੱਖ ਕੇ ਔਰ ਬੱਚਿਆਂ ਨੂੰ ਲੈਣ ਨਿਕਲ ਗਏ ਸੀਗੇ। ਬਿਲਕੁਲ ਕਰੈਕਟ ਟਾਈਮ ਹੋ ਗਿਆ ਸੀ ਉਹਨਾਂ ਦੀ ਛੁੱਟੀ ਦਾ। ਬਹੁਤ ਸਪੀਡ 'ਤੇ ਅਸੀਂ ਪਹੁੰਚੇ ਹਾਂ ਸਕੂਲ।
ਲਓ ਜੀ, ਅਸੀਂ ਪਹੁੰਚ ਗਏ ਸਕੂਲ ਬੱਚਿਆਂ ਦੇ। ਐਂਟਰੀ ਹੋ ਗਈ ਸਾਡੀ ਸਕੂਲ 'ਚ। ਹੁਣ ਅੱਗੇ ਵੇਟ ਕਰ ਰਹੇ ਆ, ਛੁੱਟੀ ਹੋ ਗਈ ਸੀਗੀ। ਅਸੀਂ ਪੂਰੇ ਪੂਰੇ ਟਾਈਮ ਤੇ ਪਹੁੰਚੇ ਹਾਂ। ਦੇਖਦੇ ਹਾਂ ਅੱਗੇ ਜਾ ਕੇ ਮਿਲਦੇ ਆਪਾਂ ਨੂੰ ਬੱਚੇ।
ਮੈਨੂੰ ਨਹੀਂ ਪਤਾ ਕਿਹੜੇ ਆ, ਕੋਈ ਵੀ ਆ, ਕੀ ਪਤਾ ਆ ਆਉਂਦੇ ਹੋਣ ਇਹਨਾਂ ਚੋਂ, ਕੁਝ ਵੀ ਹੋ ਸਕਦਾ।
ਕਿੱਥੇ ਆਉਂਦੇ ਹੁੰਦੇ?
ਇਹ ਪੁੱਜ ਕੇ ਲੈਣ ਗਿਆ ਸੀ ਮੈਂ ਮੇਰੇ ਬੇਟੇ ਵਾਸਤੇ।
ਹੈਲੋ,
ਹੈਲੋ, ਡੈਮੋ ਨੂੰ ਸੰਭਾਲੋ ਭਾਈ ਹੁਣ ਆਪਣੀ। ਕਹਿੰਦਾ ਹੈਗਾ, ਕਹਿੰਦਾ ਆਗਨ ਕੋਲੇ ਜਾਣਾ, ਪੁੱਪੂ ਕੋਲ ਜਾਣਾ।
ਦੇਖੋ ਇੱਧਰ।
ਵੀਡੀਓ ਬਣਾਓ। ਤੁਰੇ ਚਲੋ, ਤੁਰੇ ਚਲੋ, ਦੇਖਦੇ ਦੇਖਦੇ ਮੇਰੀ ਬਣਾ ਲਓ। ਆਹ ਤਾਂ ਗਲਤ ਪਾ ਲਿਆ ਨਾ ਯਾਰ। ਤੇਰੇ ਵਾਲਾ, ਤੇਰੇ ਵਾਲਾ ਸਹੀ ਹੈ।
ਮੇਰਾ ਤਾਂ ਸਹੀ।
ਦੇਖਿਆ ਤਿੰਨ, ਦੇਖ ਲਾ ਤਿੰਨ ਵੱਜ ਕੇ ਤੇ ਫਿਰ ਵੀ ਤਿੰਨ ਵੱਜ ਕੇ ਅੱਠ ਮਿੰਟਾਂ ਤੇ ਪਹੁੰਚ ਗਏ।
ਮੈਂ ਕੀ ਖੁਸ਼ ਹੋ ਗਿਆ। ਪੰਜ ਛੇ ਮਿੰਟਾਂ ਚ ਪਹੁੰਚ ਗਏ। ਤਿੰਨ ਵੱਜ ਕੇ ਤਿੰਨ ਮਿੰਟ ਤਾਂ ਵੇਲਾ ਉੱਥੇ ਹੀ ਹੋ ਗਏ।
ਉੱਚੇ ਨਾ ਕਹਿਣ ਲੱਗ ਜੀ। ਉਹ
ਚੁੱਪ।
ਉਹ ਚਲੋ ਗੱਡੀ ਤੇ ਬਲੈਕ ਕੁਛ ਨਾ ਹੋਵੇ।
ਹਾਂ,
ਚੱਲ ਚਲੋ ਚਲੋ ਸ਼ਾਬਾਸ਼। ਪੁੱਤ ਇਹਨੂੰ ਧਿਆਨ ਨਾਲ ਬੇਟਾ, ਬੇਟਾ ਜੀ, ਬੇਟਾ ਡੈਮੋ ਦਾ ਧਿਆਨ ਰੱਖੋ।
ਫੜੀ ਫੜੀ ਮੇਰੀ।
ਉਹ ਨਾ ਤੇ ਸੁੱਖੇ ਗੱਲਾਂ ਬਾਅਦ ਚ ਕਰ ਲਈ।
ਇੱਧਰ ਹੋ ਜਾ।
ਹਾਏ ਡੈਮੋ ਦਾ ਧਿਆਨ,
ਚੱਲੀ ਜਾਂਦੀ ਆ।
ਉਹ ਨਾ ਦੇਖ ਲਈ, ਕੋਈ ਧਿਆਨ ਨੀ। ਉਹ ਨਾ ਸੁੱਖੋ ਵੈਰੀ।
ਹਾਂਜੀ, ਅਸੀਂ ਡਿਨਰ ਅੱਜ ਬਾਹਰ ਤੋਂ ਹੀ ਕੀਤਾ ਸੀ, ਘਰੇ ਖਾਣਾ ਵਗੈਰਾ ਨਹੀਂ ਸੀ ਬਣਾਇਆ।
ਇਹਦੀ ਟੋਪੀ ਸਾਈਡ ਕਰੀ।
ਬਾਹਰੋਂ ਹੀ ਬਰਗਰ ਵਗੈਰਾ ਲੈ ਗਏ ਸੀ। ਪਹਿਲਾਂ ਸੋਚਿਆ ਸੀ ਇੱਥੇ ਬੈਠ ਕੇ ਖਾਵਾਂਗੇ ਰੈਸਟੋਰੈਂਟ 'ਚ, ਫਿਰ ਠੰਡ ਬਹੁਤ ਜ਼ਿਆਦਾ ਸੀ, ਆਪਣਾ ਘਰ ਨਾਲ ਹੀ ਸੀਗਾ ਔਰ ਆਪਾਂ
ਸਨੀ, ਕਿੰਨੀਆਂ ਪੁਰਾਣੀਆਂ ਪੁਰਾਣੀਆਂ ਵੇਖੀਆਂ
ਤੇ ਉੱਤੇ ਗੱਡੀ ਦੇਖ ਲੈ ਪਰਲੇ
ਲੈ ਗਏ ਸੀ ਘਰੇ
ਰੋਡ ਹਾਊਸ ਗ੍ਰਿਲ।
ਕਾਰ ਤਾਂ ਦੇਖ ਲੈ।
ਪੀਜ਼ਾ ਵਗੈਰਾ, ਬਰਗਰ ਵਗੈਰਾ।
ਇਸ ਸ਼ੋਪ ਤੇ ਦੇਖੋ ਜੀ, ਨੰਬਰ ਪਲੇਟਸ ਵਗੈਰਾ ਕਿੰਨੀਆਂ ਪੁਰਾਣੀਆਂ ਲੱਗੀਆਂ ਹੋਈਆਂ ਆ।
ਆ ਦੇਖ ਲਾ, ਬਿਗ ਸ਼ਾਟ ਦਾ ਇੰਪਾਇਰ ਸਟੇਟ।
ਇੱਧਰ ਆਪਣੇ ਟਰੱਕ ਦਾ ਹਨਾ ਅਗਲਾ ਹਿੱਸਾ, ਔਰ ਇੱਧਰ ਹੈਗਾ ਉਹ ਸ਼ਾਇਦ ਕਾਰ ਆ।
ਆ ਦੇਖੀ, ਦੇਖ ਲਾ ਪਲੀਜ਼। ਉੱਪਰ ਤੇਰੇ ਟਰੱਕ, ਉੱਪਰ ਤੇਰੇ ਟਰੱਕ।
ਔਰ ਇਹ ਨੰਬਰ ਪਲੇਟਸ ਦੇਖੋ ਕਿੰਨੀਆਂ ਪੁਰਾਣੀਆਂ, ਮਤਲਬ ਇਸ ਤਰੀਕੇ ਨਾਲ ਡੈਕੋਰੇਟ ਕੀਤਾ ਹੋਇਆ ਇਹਨਾਂ ਨੇ ਆਪਣੀ ਸ਼ੋਪ ਨੂੰ। ਸ਼ੋਪ ਦਾ ਨਾਮ ਹੈ ਰੋਡ ਹਾਊਸ।
ਛੱਡਤਾ ਸੁੱਕੂ।
ਇਹ ਹੈਗਾ ਬੱਚਿਆਂ ਦਾ ਟਰੰਪਿਟ। ਇਹਨਾਂ ਦੀ ਕਲਾਸ ਹੁੰਦੀ ਆ ਟਰੰਪਿਟ ਦੀ ਤੇ ਰਿਹਰਸਲ ਲਈ ਇਹਨਾਂ ਨੂੰ ਦਿੰਦੇ ਆ ਘਰ ਵਾਸਤੇ। ਤੇ ਸਾਰਿਆਂ ਨੇ ਦੇਖਿਆ ਚਲਾ ਕੇ, ਬਹੁਤ ਜ਼ੋਰ ਲੱਗਦਾ ਜੀ ਇਹਨੂੰ ਚਲਾਉਣ ਤੇ। ਬਹੁਤ ਫਨ ਕੀਤਾ ਅਸੀਂ, ਸਾਰਿਆਂ ਨੇ ਟਰਾਈ ਕੀਤੀ ਵਾਰ-ਵਾਰ ਚਲਾਉਣ ਦੀ ਇਹਨੂੰ। ਇੱਥੇ ਸੁਖਮਨ ਸਿਖਾ ਰਹੀ ਹੈ ਡਾਇਮੰਡ ਨੂੰ ਕਿੱਦਾਂ ਚਲਾਉਣਾ।
ਚਲੋ
ਡਾਇਮੰਡ ਤੇ ਵੱਜ ਗਿਆ ਬੁੱਲਾਂ ਤੇ, ਹੁਣ ਸੁੱਖੂ ਦੀ ਵਾਰੀ ਆ ਗਈ।
ਲਓ ਵੀ, ਸਾਡਾ ਡਾਇਮੰਡ ਰੁੱਸ ਗਿਆ ਆ, ਮੈਂ ਵਜਾਉਣਾ ਆ।
ਇੱਥੇ ਫੇਰ ਡਾਇਮੰਡ ਜਿੱਦ ਕਰਦਾ, ਮੈਂ ਚਲਾਉਣਾ, ਮੈਂ ਚਲਾਉਣਾ। ਬਟ ਦੇਖੋ, ਬਹੁਤ ਛੋਟਾ ਬੱਚਾ, ਪਰ ਇੱਥੇ ਚਲਾਉਣ ਤੇ ਬਹੁਤ ਜ਼ੋਰ ਲੱਗਦਾ, ਬਟ ਇਹਨੇ ਚਲਾ ਲਿਆ ਸੀਗਾ।
ਚੱਲ ਵਜਾ।
ਸਤਿ ਸ਼੍ਰੀ ਅਕਾਲ ਜੀ, ਗੁੱਡ ਗੁੱਡ ਨਾਈਟ।
ਬੱਚੇ ਕਰ ਰਹੇ ਹੈ ਲੜਾਈ। ਇਹ ਬੱਚਾ ਸਭ ਨਾਲ ਵੱਡਾ, ਛੋਟਾ ਬੱਚਾ ਕਰ- ਓਏ ਮਾਰਿਆ ਉਹਦੇ। ਡੈਮੂ ਨਾ ਕਰ।
ਇਧਰ ਆ ਜਾ।
ਇਹ ਬੈਠੀ ਆ ਮੇਰੀ ਵੱਡੀ ਦੀਦੀ ਹਰਪ੍ਰੀਤ ਕੌਰ ਜੀ।
ਆਈ ਆਈ ਆਈ
ਹਾਂ, ਬੱਤੇ ਬੱਤੇ ਅੜਦੇ ਨਹੀਂ।
ਆਸੀ ਬਿੱਲਾ ਆਸੀ। What is this my birthday? ਕਬੂਤਰ।
ਪਰਸੋਂ ਹੈ ਸੁਖਮਨ ਦਾ ਬਰਥਡੇ, ਆਪਾਂ ਫੇਰ ਬਣਾਵਾਂਗੇ ਵਲੋਗ ਬਰਥਡੇ ਦਾ ਸੁਖਮਨ ਦਾ।
ਹੁਣ ਕਿਸੇ ਹੋਰ ਦੀ ਵਾਰੀ ਆ ਗਈ, ਕਿਸੇ ਹੋਰ ਦੀ ਵਾਰੀ ਆ ਗਈ।
ਆਗਮ ਆਗਮ ਵੱਜੂਗੀ ਸੱਟ ਵੱਜ।
ਦੇਖ ਕੇ ਬੈਟ ਮਾਰ ਕੇ ਥੋੜੇ ਸੇ ਇੱਧਰ ਇੱਧਰ ਖਿੱਚ ਕੇ ਲੈ ਕੇ ਆ ਗਏ। ਬੂਮ।
ਮੰਮਾ।
ਸਤਿ ਸ਼੍ਰੀ ਅਕਾਲ ਜੀ।
ਮਾਰਦਾ ਨਹੀਂ, ਲਾਡੀ ਕਰਦਾ ਬਾਈ।
Headshot.
ਉਹ ਸੱਤੀ ਕਾਰ।
ਸਾਥੀ ਕੌਣ?
Headshot.
Where's your socks?
ਨਹੀਂ।
ਇਹ।
ਬਸ ਕਰ।
Bye.
Headshot.
Good.